ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਫੈਸ਼ਨ ਕਾਰਨਰ ਤੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਗਲੇ ਨੂੰ, ਬੈਕ ਗਲੇ ਨੂੰ ਰੇਵ ਲਾਉਣੀ, ਠੀਕ ਹੈ, ਉਹ ਕਿਵੇਂ ਲਾਉਣੀ ਆ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਂਡ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ, ਠੀਕ ਹੈ ਜੀ। ਇਹ ਦੇਖੋ, ਮੈਂ ਕਮੀਜ਼ ਪੂਰਾ ਰੈਡੀ ਕਰ ਲਿਆ, ਤੁਸੀਂ ਵੇਖ ਸਕਦੇ ਹੋ ਪਸ਼ਮੀਨਾ ਸੂਟ ਹੈ, ਆਪਾਂ ਨੇ ਪੂਰਾ ਰੈਡੀ ਕਰ ਲਿਆ। ਇਹਦੇ ਬਸ ਬੈਕ ਗਲੇ ਨੂੰ ਹੁਣ ਰੇਵ ਹੀ ਲੱਗਣੀ ਹੈ, ਰੇਵ ਪੱਟੀ, ਠੀਕ ਹੈ। ਇਹ ਆਪਾਂ ਨੇ ਕਿਵੇਂ ਕਟਿੰਗ ਕਰਨੀ ਹੈ, ਕਿਵੇਂ ਲਾਉਣੀ ਹੈ, ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਆਓ ਜੀ, ਦੇਖੋ ਕਿਵੇਂ ਕਿਵੇਂ ਲਾਉਣੀ ਹੈ ਤੇ ਕਿਵੇਂ ਆਪਾਂ ਨੇ ਰੇਵ ਪੱਟੀ ਕੱਟਣੀ ਹੈ, ਠੀਕ ਹੈ ਜੀ। ਆਓ ਜੀ, ਇਹ ਦੇਖੋ, ਸੂਟ ਕਮੀਜ਼ ਪੂਰਾ ਰੈਡੀ ਕਰ ਲਿਆ। ਇਹਦੇ ਸਿਰਫ ਬੈਕ ਗਲੇ ਤੇ ਰੇਵ ਪੱਟੀ ਲੱਗਣੀ ਹੈ ਕੱਲੀ, ਠੀਕ ਹੈ ਜੀ। ਗਲਾ ਸਾਰਾ ਅਟੈਚ ਹੈ, ਬਾਜੂ ਵੀ ਲੱਗ ਗਈਆਂ। ਇਹ ਆਪਾਂ ਕਿਵੇਂ ਲਾਉਣੀ ਹੈ, ਦੋ ਤਰੀਕੇ ਨਾਲ ਆਪਾਂ ਲਾ ਸਕਦੇ ਹਾਂ। ਇੱਕ ਤਰੀਕਾ ਤੁਹਾਨੂੰ ਅੱਜ ਦੱਸਦੇ ਹਾਂ, ਦੂਸਰਾ ਤਰੀਕਾ ਅਸੀਂ ਤੁਹਾਨੂੰ ਫਿਰ ਦੱਸਾਂਗੇ। ਇਹ ਦੇਖੋ, ਆਪਾਂ ਇਹਦੀ ਹੁਣ ਰੇਵ ਪੱਟੀ ਕੱਟਦੇ ਹਾਂ। ਇਹ ਸਾਡੇ ਕੋਲ ਕੱਪੜਾ ਹੈ। ਇਹ ਦੇਖੋ, ਇੱਥੋਂ ਮੈਂ ਫਰੰਟ ਗਲਾ ਕਟਿੰਗ ਕੀਤਾ ਸੀ। ਤੁਸੀਂ ਇਸੇ ਹਿਸਾਬ ਦੇ ਨਾਲ ਹੀ ਹੁਣ ਇਹਦੀ ਬੈਕ ਗਲੇ ਦੀ ਰੇਵ ਪੱਟੀ ਕੱਟਣੀ ਹੈ। ਇਸ ਤਰ੍ਹਾਂ ਤੁਸੀਂ ਇੰਚੀ ਟੇਪ ਨੂੰ ਸਿੱਧਾ ਸਿੱਧਾ ਰੱਖ ਲਓ। ਜੇਕਰ ਤੁਸੀਂ ਪਹਿਲੀ ਵਾਰ ਇਹ ਵੀਡੀਓ ਨੂੰ ਦੇਖ ਰਹੇ ਹੋ ਤਾਂ ਲਾਈਕ ਜ਼ਰੂਰ ਕਰਿਓ, ਇਹ ਸਾਰਿਆਂ ਲਈ ਹੈਲਪਫੁਲ ਹੋਏਗੀ ਵੀਡੀਓ ਸਾਡੀ। ਇਸ ਤਰ੍ਹਾਂ ਇਹ ਦੇਖੋ, ਆਪਾਂ ਨੇ ਨਿਸ਼ਾਨ ਲਾ ਲਏ। ਫਿਰ ਤੁਸੀਂ 1 ਇੰਚ, 1.25 ਇੰਚ, 1.5 ਇੰਚ ਦੇ ਕਰੀਬ ਪੱਟੀ ਕੱਟ ਸਕਦੇ ਹੋ। ਇਹ ਦੇਖੋ, ਆਪਾਂ 1.5 ਇੰਚ ਦਾ ਨਿਸ਼ਾਨ ਲਾਇਆ। ਇਸ ਤਰ੍ਹਾਂ 1.5 1.5 ਇੰਚ ਦੇ ਤੁਸੀਂ ਨਿਸ਼ਾਨ ਲਾ ਲੈਣੇ ਨੇ ਇਸੇ ਤਰ੍ਹਾਂ ਹੀ, ਠੀਕ ਹੈ। ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਕੱਪੜਾ ਹੈ ਤਾਂ ਤੁਸੀਂ ਪੂਰੀ ਇੱਕ ਵਾਰੀ ਰੇਵ ਪੱਟੀ ਕੱਟ ਸਕਦੇ ਹੋ, ਇਹਦੇ ਵਿੱਚ ਜੋੜ ਨਹੀਂ ਪੈਣਗੇ, ਠੀਕ ਹੈ। ਇਹ ਦੇਖੋ, ਆਪਾਂ ਇਸ ਤਰ੍ਹਾਂ ਕਟਿੰਗ ਕਰਕੇ ਆਪਾਂ ਜਿਹੜੇ ਦੂਜੇ ਨਿਸ਼ਾਨ ਲਾਏ ਨੇ 1.5 ਇੰਚ, 1.25 ਇੰਚ ਦੇ, ਇਸ ਤਰ੍ਹਾਂ ਆਪਾਂ ਪੱਟੀ ਕਟਿੰਗ ਕਰ ਲੈਣੀ ਹੈ। ਬੈਕ ਗਲੇ ਨੂੰ ਇਸੇ ਤਰ੍ਹਾਂ ਹੀ ਪੱਟੀ ਕੱਟ ਕੇ ਲੱਗੇਗੀ, ਨਾ ਕਿ ਸਿੱਧੀ ਪੱਟੀ, ਗਲੇ ਦੀ ਸ਼ੇਪ ਨਹੀਂ ਬਣੇਗੀ। ਇਹ ਦੇਖੋ, ਇਸ ਤਰ੍ਹਾਂ ਪੱਟੀ ਦੇ ਵਿੱਚ ਲਚਕ ਹੋਣੀ ਚਾਹੀਦੀ ਹੈ ਜਿਹੜੀ ਵੀ ਆਪਾਂ ਰੇਵ ਪੱਟੀ ਕੱਟਣੀ ਹੈ, ਠੀਕ ਹੈ ਜੀ। ਇੰਨੀ ਚੌੜੀ ਹੋਣੀ ਚਾਹੀਦੀ ਹੈ, ਜ਼ਿਆਦਾ ਚੌੜੀ ਨਹੀਂ ਹੋਣੀ ਚਾਹੀਦੀ, ਫਿਰ ਆਪਾਂ ਨੂੰ ਕਟਿੰਗ ਕਰਨਾ ਪੈਂਦਾ। ਆਓ ਜੀ, ਹੁਣ ਦੱਸਦੇ ਹਾਂ ਇਹ ਕਿਵੇਂ ਲਾਉਣੀ ਹੈ। ਇਹ ਦੇਖੋ ਜੀ, ਆਪਾਂ ਨੇ ਮੋਢਾ ਜੋੜਿਆ ਤੇ ਇੰਨਾ ਆਪਾਂ ਨੇ ਮਾਰਜਨ ਛੱਡਿਆ ਹੋਇਆ ਇਹ ਵਾਲਾ, ਤੇ ਆਪਾਂ ਇੱਥੋਂ ਇਸ ਤਰ੍ਹਾਂ ਦੇਖੋ ਨਿਸ਼ਾਨ ਲਾ ਕੇ ਤੁਹਾਨੂੰ ਦੱਸਦੇ ਹਾਂ। ਇਹ ਦੇਖੋ, ਇੱਥੇ ਪੱਟੀ ਰੱਖ ਕੇ ਇਸ ਤਰ੍ਹਾਂ ਆਪਾਂ ਨੇ, ਇਹ ਦੇਖੋ, ਇਸ ਤਰ੍ਹਾਂ ਰੱਖਣੀ ਆ। ਚੰਗੀ ਤਰ੍ਹਾਂ ਤੁਸੀਂ ਨੇੜੇ ਤੋਂ ਦੇਖੋ। ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਰੱਖ ਲੈਣਾ ਕੱਪੜੇ ਨੂੰ। ਇੱਥੋਂ ਆਪਾਂ ਹੁਣ ਸਿਲਾਈ ਲਾਉਣੀ ਸਟਾਰਟ ਕਰਨੀ ਆ।
ਇੰਨਾ ਮਾਰਜਨ ਆਪਾਂ ਨੇ ਵਿੱਚ ਦੇਣਾ ਹੈ, ਦੇਖੋ ਅੱਧਾ ਇੰਚ। ਤੇ ਨਾ ਹੀ ਤੁਸੀਂ ਕੱਪੜੇ ਨੂੰ ਖਿੱਚਣਾ ਹੈ ਹੇਠਾਂ ਵਾਲੇ ਨੂੰ, ਨਾ ਹੀ ਤੁਸੀਂ ਰੇਵ ਪੱਟੀ ਨੂੰ ਖਿੱਚਣਾ, ਬਿਲਕੁਲ ਨਾਰਮਲ ਰੱਖਣਾ ਹੈ। ਇਸੇ ਤਰ੍ਹਾਂ ਹਲਕੇ ਹਲਕੇ ਹੱਥਾਂ ਨਾਲ, ਇਸ ਤਰ੍ਹਾਂ ਤੁਸੀਂ ਹਲਕੇ ਹਲਕੇ ਹੱਥਾਂ ਨਾਲ ਕੱਪੜੇ ਨੂੰ ਰੱਖਦੇ ਜਾਣਾ, ਦਬਾਉਂਦੇ ਜਾਣਾ, ਖਿੱਚਣਾ ਨਹੀਂ ਆ, ਠੀਕ ਹੈ। ਤੇ ਸਿਲਾਈ ਨੂੰ ਲਾਉਂਦੇ ਜਾਣਾ। ਥੋੜ੍ਹਾ ਥੋੜ੍ਹਾ ਉਨਾ ਹੀ ਸਿਲਾਈ ਨੂੰ ਲਾਓ ਜਿੰਨਾ ਤੁਸੀਂ ਕੱਪੜੇ ਨੂੰ ਹੈਂਡਲ ਕਰ ਸਕਦੇ ਹੋ, ਠੀਕ ਹੈ। ਜੇਕਰ ਇਹਦੇ ਵਿੱਚ ਖਿੱਚ ਆ ਗਈ, ਖਿਚਾਅ ਆ ਗਿਆ, ਤਾਂ ਆਪਣੀ ਰੇਵ ਜਦੋਂ ਆਪਾਂ ਤਰਪਾਈ ਕਰਾਂਗੇ ਉਹਦੇ ਵਿੱਚ ਵਲ ਆਉਣਗੇ। ਇਹ ਦੇਖੋ, ਆਪਾਂ ਇਸੇ ਤਰ੍ਹਾਂ ਇੱਥੇ ਹੁਣ ਲਾਸਟ ਵੀ ਸਿਲਾਈ ਬਸ ਲੱਗ ਗਈ ਸਾਡੀ, ਤੁਹਾਨੂੰ ਵਿਖਾਉਂਦੇ ਹਾਂ ਸਿੱਧਾ ਕਰਕੇ। ਇਹ ਦੇਖੋ, ਆਪਣੀ ਇਸ ਤਰ੍ਹਾਂ ਸਿਲਾਈ ਲਾਉਣੀ ਹੈ। ਇੱਧਰ ਵੀ ਆਪਾਂ ਜਿੱਥੋਂ ਸਟਾਰਟ ਕੀਤੀ ਸੀ ਉੱਥੇ ਵੀ ਇਸੇ ਤਰ੍ਹਾਂ। ਹੁਣ ਤੁਸੀਂ ਇਹਦੇ ਵਿੱਚ ਟੱਕ ਲਾਉਣੇ ਆ, ਠੀਕ ਹੈ ਜੀ। ਟੱਕ ਬਹੁਤ ਹੀ ਜ਼ਰੂਰੀ ਆ। ਇਹਦੇ ਨਾਲ ਆਪਣਾ ਗਲੇ ਦੀ ਜਦੋਂ ਮੋੜਨਾ ਹੁੰਦਾ ਗਲੇ ਨੂੰ ਚੰਗੀ ਤਰ੍ਹਾਂ ਮੁੜ ਜਾਂਦਾ, ਤਰਪਾਈ ਵਧੀਆ ਹੋ ਜਾਂਦੀ ਹੈ। ਇੱਕ ਇੱਕ ਇੰਚ ਤੇ ਤੁਸੀਂ ਕੱਟ ਲਾਉਣੇ ਆ। ਇਹ ਦੇਖੋ ਜੀ, ਹੁਣ ਆਪਾਂ ਨੇ ਇਸ ਤਰ੍ਹਾਂ ਇਹਨੂੰ ਫੋਲਡ ਕਰ ਲੈਣਾ ਤੇ ਇਸ ਤਰ੍ਹਾਂ ਇਹਨੂੰ ਡਬਲ ਫੋਲਡ ਕਰਕੇ ਸਿੱਧੀ ਵਾਲੀ ਸਾਈਡ ਇਸ ਤਰ੍ਹਾਂ ਸਿਲਾਈ ਲਾ ਲੈਣੀ। ਜਿੰਨੀ ਬਰੀਕ ਤੁਸੀਂ ਆਪਣੀ ਰੇਵ ਕੱਢਣੀ ਚਾਹੁੰਦੇ ਹੋ ਉਨੀ ਬਰੀਕ ਤੁਸੀਂ ਕੱਢ ਕੇ ਇਸ ਦੇ ਉੱਪਰ ਸਿਲਾਈ ਲਾ ਲਓ। ਇਸ ਤਰ੍ਹਾਂ ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਤਰਪਾਈ ਹੁੰਦੀ ਹੈ, ਕੋਈ ਵੀ ਆਪਣੇ ਵੱਲ ਭੁੰਗ ਨਹੀਂ ਆਉਂਦਾ। ਇਹ ਪਸ਼ਮੀਨਾ ਸੂਟ ਹੈ, ਥੋੜ੍ਹੀ ਮੋਟੀ ਮੋਟੀ ਰਹੇਗੀ। ਜੇਕਰ ਆਪਾਂ ਕਾਟਨ ਦੇ ਸੂਟ ਤੇ ਲਾਉਂਦੇ ਹਾਂ ਤਾਂ ਬਹੁਤ ਬਰੀਕ ਨਿਕਲਦੀ ਹੈ ਜੀ। ਕੱਪੜੇ ਦੇ ਹਿਸਾਬ ਨਾਲ ਹੀ ਰੇਬ ਵਧੀਆ ਆਉਂਦੀ ਹੈ। ਇਸ ਤਰ੍ਹਾਂ ਤੁਸੀਂ ਨਾਲ ਨਾਲ ਹੀ ਸੈੱਟ ਕਰਦੇ ਜਾਣਾ ਕੱਪੜੇ ਨੂੰ, ਇਸੇ ਤਰ੍ਹਾਂ। ਦੇਖੋ ਜੀ, ਸਾਡੀ ਰੇਬ ਕਿੰਨੀ ਸਫਾਈ ਦੇ ਨਾਲ ਲੱਗੀ ਹੈ, ਤੁਸੀਂ ਵੇਖ ਸਕਦੇ ਹੋ, ਬਿਲਕੁਲ ਬਰੀਕ ਹੈ। ਜਦੋਂ ਇਸ ਨੂੰ ਇਸ ਤਰ੍ਹਾਂ ਤਰਪਾਈ ਹੋ ਗਈ ਹੈ, ਦੇਖੋ ਇਸ ਤਰ੍ਹਾਂ ਆਏਗਾ ਸਾਡਾ ਬਿਲਕੁਲ ਸਾਰਾ ਕੱਪੜਾ, ਕੋਈ ਇਹਦੇ ਵਿੱਚ ਖਿੱਚ ਨਹੀਂ ਆਏਗਾ, ਪ੍ਰੋਪਰ ਬੈਠੇਗਾ, ਠੀਕ ਹੈ। ਇਹ ਸੀਗਾ ਸਾਡੇ ਬੈਕ ਗਲੇ ਤੇ ਰੇਵ ਪੱਟੀ ਲਾਉਣ ਦਾ ਤਰੀਕਾ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਇਹਦੀ ਪੂਰੀ ਲੁੱਕ ਤਰਪਾਈ ਕਰਨ ਤੋਂ ਬਾਅਦ, ਪ੍ਰੈਸ ਕਰਨ ਤੋਂ ਬਾਅਦ ਆਏਗੀ, ਠੀਕ ਹੈ ਜੀ। ਓਕੇ ਜੀ, ਧੰਨਵਾਦ।